ਦੋਸਤੋ, ਮੇਰਾ ਨਾਮ ਆ ਗੁਰਦੀਪ ਅਤੇ ਮੇਰੇ ਚੈਨਲ ਦਾ ਨਾਮ ਹੈ Filmisains। ਅਸੀਂ ਇਸ ਚੈਨਲ ਦੇ ਉੱਤੇ ਹਰ ਹਿੰਦੀ ਪੰਜਾਬੀ ਫਿਲਮ ਦਾ ਰਿਵਿਊ ਕਰਾਂਗੇ। ਸਾਨੂੰ ਉਮੀਦ ਆ ਕਿ ਸਾਡੇ ਚੈਨਲ ਨੂੰ ਤੁਸੀਂ ਲਾਈਕ ਅਤੇ ਸਬਸਕ੍ਰਾਈਬ ਕਰੋਗੇ। ਅੱਜ ਦੀ ਜਿਹੜੀ ਮੂਵੀ ਦਾ ਰਿਵਿਊ ਕਰਨ ਜਾ ਰਿਹਾ ਮੈਂ, ਤੁਸੀਂ ਰਿਵਿਊ ਨਹੀਂ ਸਮਝ ਸਕਦੇ, ਬਸ ਮੈਂ ਇੱਕ ਗੱਲ ਕਹੂੰਗਾ ਇੱਕ ਫੈਨ ਹੋਣ ਦੇ ਨਾਤੇ ਸਲਮਾਨ ਖਾਨ ਦੀ ਸਿਕੰਦਰ ਮੂਵੀ ਲਈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਥੀਏਟਰ ਦੇ ਵਿੱਚ ਇਸ ਟਾਈਮ ਸਿਕੰਦਰ, ਜਿਹੜੀ ਸਲਮਾਨ ਖਾਨ ਦੀ ਇਸ ਟਾਈਮ ਸਭ ਤੋਂ ਵੱਡੀ ਫਿਲਮ ਆ। ਮੈਂ ਵੀ ਸਲਮਾਨ ਖਾਨ ਦਾ ਫੈਨ ਸੀ, ਪਰ ਫੈਨ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਸਟੋਰੀ ਨਾ ਦੇਖੀਏ, ਅਸੀਂ ਐਕਟਿੰਗ ਨਾ ਦੇਖੀਏ, ਸਿਰਫ ਇੱਕ ਬੰਦੇ ਦਾ ਫੇਸ ਦੇਖੀਏ ਤਾਂ ਫਿਲਮ ਹਿੱਟ ਹੋ ਜਾਂਦੀ ਆ। ਨਹੀਂ, ਫਿਲਮ ਹੁੰਦੀ ਆ ਹਿੱਟ ਕੰਟੈਂਟ ਵਧੀਆ ਹੋਵੇ, ਕਹਾਣੀ ਵਧੀਆ ਹੋਵੇ ਅਤੇ ਐਕਟਿੰਗ ਵਧੀਆ ਹੋਵੇ। ਹੁਣ ਪਿੱਛੇ ਜਿਹੇ ਜਿੰਨੀਆਂ ਫਿਲਮਾਂ ਆਈਆਂ ਨੇ, ਉਹਦੇ ਵਿੱਚ ਲੋਕਾਂ ਨੇ ਹੀਰੋ ਨਹੀਂ ਦੇਖਿਆ, ਉਹਦੇ ਵਿੱਚ ਲੋਕਾਂ ਨੇ ਸਿਰਫ ਐਕਟਿੰਗ ਅਤੇ ਕਹਾਣੀ ਅਤੇ ਫਿਲਮ ਕੀ ਕਹਿ ਰਹੀ ਆ, ਸਕਰੀਨ ਪਲੇ ਕਿੱਦਾਂ, ਇਹ ਸਭ ਕੁਝ ਦੇਖ ਕੇ ਲੋਕਾਂ ਨੇ ਉਹ ਫਿਲਮਾਂ ਨੂੰ ਪਸੰਦ ਕੀਤਾ। ਉਹਦੇ ਵਿੱਚ ਛਾਵਾ ਮੂਵੀ, ਇਸਤਰੀ 2 ਆਈ ਸੀ ਅਤੇ pushpa 2 ਆਈ ਸੀ। ਤਿੰਨੇ ਫਿਲਮਾਂ ਬਲੋਕਬਸਟਰ ਰਹੀਆਂ ਨੇ, ਪੈਸਾ ਵੀ ਖੂਬ ਬਟੋਰਿਆ। ਰਹੀ ਗੱਲ ਸਿਕੰਦਰ ਦੀ, ਸਿਕੰਦਰ ਤੋਂ ਬਹੁਤ ਉਮੀਦਾਂ ਸੀ ਵੀ ਹਾਂ bollywood ਦੇ ਵਿੱਚ ਹੁਣ ਵਧੀਆ ਫਿਲਮਾਂ ਫੇਰ ਸ਼ੁਰੂ ਹੋ ਗਈਆਂ ਜਾਂ bollywood ਨੂੰ ਸ਼ਾਇਦ ਸਿਕੰਦਰ ਉੱਪਰ ਅੱਪ ਕਰੂਗੀ, ਪਰ ਉੱਥੇ bollywood ਥੋੜ੍ਹਾ ਜਿਹਾ ਫੇਰ ਪਿੱਛੇ ਨੂੰ ਚਲਿਆ ਗਿਆ, ਕਿਉਂਕਿ ਇਸ ਵਾਰ ਫੇਰ ਹੀਰੋਬਾਜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਲਮਾਨ ਖਾਨ ਨੂੰ ਫੇਰ ਦਿਖਾਇਆ ਵੀ ਹਾਂ ਸਲਮਾਨ ਖਾਨ ਦੀ ਫਿਲਮ ਆ ਤਾਂ ਇਹ ਸੁਪਰ ਹਿੱਟ ਹੋ ਜੂਗੀ, ਪਰ ਇੱਦਾਂ ਦਾ ਕੁਛ ਵੀ ਨਹੀਂ ਸੀ, ਇੱਦਾਂ ਦਾ ਕੁਛ ਵੀ ਨਹੀਂ ਹੈ ਫਿਲਮ ਦੇ ਵਿੱਚ। ਨਾ ਤਾਂ ਫਿਲਮ ਦੇ ਵਿੱਚ ਕੋਈ ਚੱਜ ਦੀ ਕਹਾਣੀ ਆ, ਨਾ ਤਾਂ ਉਹਦਾ ਵਧੀਆ ਸਕਰੀਨ ਪਲੇ ਆ। ਤੁਸੀਂ ਮਤਲਬ ਵੀ ਫਿਲਮ ਦੇਖਦੇ ਦੇਖਦੇ ਐਂ ਲੱਗੂ ਕੋਈ ਸੀਰੀਅਲ ਚੱਲਦਾ ਹੁੰਦਾ, ਜਿੱਦਾਂ ਅਸੀਂ ਕੋਈ ਨਾਟਕਬਾਜ਼ੀ ਦੇਖ ਰਹੇ ਹਾਂ। ਸਾਫ਼ ਪਤਾ ਲੱਗਦਾ ਫਿਲਮ ਦੇਖ ਕੇ, ਜਦੋਂ ਵੀ ਕੋਈ ਐਕਟਿੰਗ ਕਰ ਰਿਹਾ, ਸਾਫ਼ ਪਤਾ ਲੱਗਦਾ ਕਿ ਉਹ ਐਕਟਿੰਗ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਤੋਂ ਨਹੀਂ ਹੋ ਰਹੀ। ਸਲਮਾਨ ਖਾਨ ਦੀ ਐਕਟਿੰਗ ਵੀ ਵਧੀਆ ਨਹੀਂ, rashmikamandanna ਉਸਦੀ ਐਕਟਿੰਗ ਵੀ ਵਧੀਆ ਨਹੀਂ। ਲੈ ਦੇ ਕੇ ਮਤਲਬ ਫਿਲਮ ਦੇ ਵਿੱਚ ਕੱਖ ਨਹੀਂ ਹੈਗਾ, ਬਸ ਸਿਕੰਦਰ ਨਾਮ ਰੱਖਤਾ ਤਾਂ ਕਹਿੰਦੇ ਉਹ ਸੋਚਦੇ ਆ, ਡਾਇਰੈਕਟਰ ਸੋਚਦਾ ਹੋਊਗਾ ਕਿ ਫਿਲਮ ਹਿੱਟ ਆ। ਹੁਣ ਤੁਸੀਂ ਡਾਇਰੈਕਸ਼ਨ ਦੀ ਗੱਲ ਲਾ ਲਓ, ਫਿਲਮ ਦਾ ਡਾਇਰੈਕਟਰ ਹੈਗਾ ਆ ਮੁਰਗਨ ਦੋਸ਼, ਜਿਸ ਨੇ ਫਿਲਮ ਬਣਾਈ ਸੀਗੀ ਗਜਨੀ ਆਮਿਰ ਖਾਨ ਨੂੰ ਲੈ ਕੇ। ਉਹ ਫਿਲਮ ਬਹੁਤ ਚੱਲੀ ਸੀ, ਮੈਨੂੰ ਲੱਗਦਾ ਪਹਿਲੀ ਫਿਲਮ ਸੀ ਉਹ ਜਿਹਨੇ 100 ਕਰੋੜ ਕਰੋਸ ਕੀਤਾ ਸੀਗਾ। ਅਤੇ ਹੁਣ ਉਹੀ ਡਾਇਰੈਕਟਰ ਨੇ ਕਾਫੀ ਟਾਈਮ ਬਾਅਦ ਫਿਲਮ ਕੀਤੀ ਹਿੰਦੀ ਦੇ ਵਿੱਚ, bollywood 'ਚ, ਸਿਕੰਦਰ। ਸਿਕੰਦਰ ਮੂਵੀ ਦੇਖੋਗੇ ਫਿਰ ਤੁਹਾਨੂੰ ਇੱਕ ਗੱਲ ਇਹ ਲੱਗੂਗੀ ਯਾਰ ਕਿ ਸ਼ਾਇਦ ਗਜਨੀ ਉਸ ਬੰਦੇ ਤੋਂ ਤੁੱਕੇ ਨਾਲ ਬਣ ਗਈ, ਕਿਉਂਕਿ ਸਿਕੰਦਰ ਦੇ ਵਿੱਚ ਤੁਹਾਨੂੰ ਡਾਇਰੈਕਸ਼ਨ ਕਿਸੇ ਪਾਸੇ ਨਹੀਂ ਵਧੀਆ ਲੱਗਣੀ। ਮਤਲਬ ਵੀ ਇੱਦਾਂ ਲੱਗਦਾ ਜਿਵੇਂ ਨਾ ਕੋਈ ਛੋਟੀ ਬਜਟ ਦਾ ਡਾਇਰੈਕਟਰ ਕੋਈ ਫਿਲਮ ਬਣਾ ਰਿਹਾ ਆ, ਜਿਹਦਾ ਕੋਈ ਬਜਟ ਨਹੀਂ ਹੈਗਾ, ਸਿਰਫ ਉਹ ਧੱਕੇ ਨਾਲ ਫਿਲਮ ਬਣਾ ਰਿਹਾ। ਇਹ ਫਿਲਮ 100 ਕਰੋੜ ਕ੍ਰੋਸ ਕਰ ਜਾਊਗੀ ਕਿਉਂਕਿ ਸਲਮਾਨ ਖਾਨ ਦਾ ਨਾਮ ਹੈ। ਪਰ ਨੈਕਸਟ ਟਾਈਮ ਜੇ ਸਲਮਾਨ ਖਾਨ ਦੀ ਕੋਈ ਵਧੀਆ ਮੂਵੀ ਵੀ ਆਊਗੀ ਨਾ, ਸ਼ਾਇਦ ਉਹ ਫੈਨ ਨਹੀਂ ਦੇਖਣ ਜਾਣਗੇ। ਉਹਦਾ ਕਾਰਨ ਆ ਕਿਉਂਕਿ ਹਰ ਫਿਲਮ ਦੇ ਵਿੱਚ ਇੱਕੋ ਤਰ੍ਹਾਂ ਦੀ ਐਕਟਿੰਗ। ਤੁਸੀਂ ਫਿਲਮਾਂ ਲਾ ਲਓ ਜਿਹਦੇ ਵਿੱਚ ਐਕਟਿੰਗ ਬਿਲਕੁਲ ਨਹੀਂ ਵਧੀਆ, ਰਾਹ ਦੇ ਵਿੱਚ ਬਿਲਕੁਲ ਨਹੀਂ ਵਧੀਆ ਸੀ। ਕਿਸੀ ਕਾ ਭਾਈ ਕਿਸੀ ਕਾ ਜਾਨ, ਉਹਦੇ ਵਿੱਚ ਵੀ ਸੇਮ ਐਕਟਿੰਗ ਕੀਤੀ ਹੋਈ ਸੀ। ਰੇਸ 3 ਦੇ ਵਿੱਚ ਵੀ ਸੇਮ ਐਕਟਿੰਗ ਕੀਤੀ ਹੋਈ ਆ। ਜਦੋਂ ਡਾਇਲੋਗ ਆਪਾਂ ਬੋਲਦੇ ਹਾਂ, ਸਲਮਾਨ ਖਾਨ ਡਾਇਲੋਗ ਬੋਲ ਰਿਹਾ ਤਾਂ ਬਿਲਕੁਲ ਸੁਸਤ, ਜਿੱਦਾਂ ਨਾ ਬਸ ਮੈਂ ਇੱਕ ਡਾਇਲੋਗ ਬੋਲ ਕੇ ਨਿਕਲ ਜਾਂ ਬਸ, ਮਤਲਬ ਬਿਲਕੁਲ ਸਲੋ। ਜਦੋਂ ਐਕਸ਼ਨ ਸੀਨ ਆਉਂਦੇ ਨੇ ਸਿਕੰਦਰ ਦੇ ਵਿੱਚ, ਉੱਥੇ ਵੀ ਬਿਲਕੁਲ ਸਲੋ, ਪਤਾ ਲੱਗਦਾ ਕਿ ਹਾਂ ਬੰਦੇ ਦੀ ਹੁਣ ਏਜ ਹੋ ਚੁੱਕੀ ਆ, ਬਸ ਉਹ 'ਤੇ ਕੈਮਰੇ ਥਰੂ ਐਕਸ਼ਨ ਕਰਵਾਇਆ ਜਾ ਰਿਹਾ ਵਾ, ਉੱਦਾਂ ਕੁਛ ਖਾਸ ਨਹੀਂ ਲੱਗਿਆ। ਅਤੇ ਲੈ ਦੇ ਕੇ ਇਹ ਫਿਲਮ ਨੇ ਮਤਲਬ ਵੀ ਬਿਜ਼ਨਸ ਇੰਨਾ ਖਾਸ ਨਹੀਂ ਕਰਨਾ। ਪਰ 4-5 ਦਿਨਾਂ ਬਾਅਦ ਇਹ ਫਿਲਮ ਈਦ ਕਰਕੇ ਸ਼ਾਇਦ ਆ 2 ਦਿਨ ਲੈ ਕੇ ਫਿਲਮ ਪੈਸਾ ਕਮਾ ਜੂਗੀ, 100 ਕਰੋੜ ਕਰ ਜੂਗੀ। ਪਰ ਆਹ 2-3 ਦਿਨਾਂ ਬਾਅਦ ਵਰਕਿੰਗ ਡੇ ਦੇ ਵਿੱਚ ਇਹ ਬਿਲਕੁਲ ਗਰੋਥ ਥੱਲੇ ਜਾਊਗਾ। ਅਤੇ ਅਗਲੀ 10 ਤਰੀਕ ਨੂੰ ਫਿਲਮ ਆ ਰਹੀ ਹੈ ਜਾਟ, ਸਨੀ ਦਿਓਲ ਦੀ। ਉਸ ਤੋਂ ਬਾਅਦ ਤਾਂ ਇਹ ਫਿਲਮ ਬਿਲਕੁਲ ਪਿੱਛੇ ਨੂੰ ਚਲੀ ਜਾਣੀ ਹੈ। ਜਾਟ ਦੇ ਨਾਲ ਆ ਰਹੀ ਹੈ ਅਕਾਲ, ਉਹਨਾਂ ਦਾ ਵੀ ਅਸੀਂ ਰਿਵਿਊ ਦੇਵਾਂਗੇ, ਮੂਵੀ ਰਿਵਿਊ ਦੇਵਾਂਗੇ। ਹੁਣ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਨੂੰ ਸਿਕੰਦਰ ਮੂਵੀ ਕਿੱਦਾਂ ਲੱਗੀ ਜਿਸ ਨੇ ਇਹ ਦੇਖੀ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।